ਸਤਿ ਸ੍ਰੀ ਅਕਾਲ ਜੀ, VLOG PUNJAB DE channel ਵਿੱਚ ਤੁਹਾਡਾ ਸਵਾਗਤ ਹੈ ਜੀ। ਹੋਰ ਦੱਸੋ ਜੀ, ਕਿਵੇਂ ਹੋ? ਉਮੀਦ ਹੈ ਜੀ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲੋ ਜੀ, ਆਪਾਂ ਲੱਗੇ ਹਾਂ ਅੱਜ ਦੀ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਲਾਇਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਲੋ ਜੀ, ਸਵੇਰ ਦਾ ਟਾਈਮ, ਆਪਾਂ ਲੱਗੇ ਸੀ ਭਾਂਡੇ ਮਾਂਜਣ ਤੇ ਆਪਣਾ ਸਾਰਾ ਕੰਮ ਪਿਆ ਹਲੇ ਸੁੰਭਰਨ ਵਾਲਾ ਵੀ ਰਹਿੰਦਾ। ਲੋ ਜੀ, ਪਹਿਲਾਂ ਆਪਾਂ ਭਾਂਡੇ ਮਾਂਜ ਲਈਏ, ਫਿਰ ਮਿਲਦੇ ਹਾਂ। ਲਓ ਜੀ, ਭਾਂਡੇ ਆਪਾਂ ਮਾਂਜ ਲਏ ਸੀਗੇ। ਫਿਰ ਮੈਂ ਇੱਧਰ ਆ ਗਈ ਡੰਗਰਾਂ ਵੱਲ, ਮੱਝਾਂ ਵੱਲ। ਫਿਰ ਮੈਂ ਲੱਗ ਗਈ ਸੀ ਮੱਝ ਵਾਸਤੇ ਖਲ ਭਿਉਣ, ਵੜੇਵੇਂ ਦੀ ਖਲ ਭਿਉਣ ਲੱਗ ਗਈ ਸੀਗੀ, ਕਿਉਂਕਿ ਮੱਝ ਆਪਣੀ ਸੂਣ ਵਾਲੀ ਆ, ਥੋੜ੍ਹਾ ਹੀ ਟਾਈਮ ਰਹਿੰਦਾ, ਮੈਨੂੰ ਲੱਗਦਾ ਸ਼ਾਇਦ ਮਹੀਨਾ ਕੁ ਰਹਿੰਦਾ ਹੋਊਗਾ, ਥੋੜ੍ਹਾ ਹੀ ਟਾਈਮ ਰਹਿੰਦਾ ਹੋਊਗਾ ਸੂਣ 'ਚ। ਅਤੇ ਫਿਰ ਮੈਂ ਲੱਗ ਗਈ ਸੀ ਵੜੇਵਿਆਂ ਦੀ ਖਲ ਭਿਉਣ। ਮੈਂ ਕਿਹਾ ਚੱਲ ਖਲ ਭਿਉਂ ਕੇ ਰੱਖ ਦਿੰਦੀ ਹਾਂ ਵੀ ਥੋੜ੍ਹੇ ਕੁ ਚਿਰ ਤੱਕ ਫਿਰ ਚੱਲ ਪਾ ਦੂੰਗੀ ਮੈਂਸ ਨੂੰ। ਅਤੇ ਬਾਕੀ ਫਿਰ ਮੈਂ ਲੱਗ ਗਈ ਖਲ ਭਿਉਂ ਕੇ, ਫਿਰ ਮੈਂ ਲੱਗ ਗਈ ਖੁਰਲੀ ਸਾਫ਼ ਕਰਨ ਅਤੇ ਖੁਰਲੀ ਸਾਫ਼ ਕਰਨ ਲੱਗ ਗਈ ਸੀਗੀ ਅਤੇ ਮੈਸਾਂ ਤਾਂ ਮੈਂ ਨਲਾਤੀਆਂ ਸੀਗੀਆਂ ਅਤੇ ਫਿਰ ਮੈਂ ਲੱਗ ਗਈ ਖੁਰਲੀ ਸਾਫ਼ ਕਰਨ। ਚਲੋ ਜੀ, ਹੁਣ ਆਪਾਂ ਖੁਰਲੀ ਸਾਫ਼ ਕਰ ਦਈਏ। ਲਓ ਜੀ, ਆਪਾਂ ਖੁਰਲੀ ਸਾਫ਼ ਕਰਤੀ ਸੀਗੀ ਅਤੇ ਬਾਕੀ ਫਿਰ ਮੈਂ ਲੱਗ ਗਈ ਸੀਗੀ ਮੈਂਸ ਨੂੰ ਥੋੜ੍ਹੀ ਜਿਹੀ ਸੂਹ, ਮੁੱਠੀ ਕੁ ਸੂਹ ਸੀਗੀ ਅਤੇ ਬਾਕੀ ਮੁੱਠੀ ਕੁ ਥੋੜ੍ਹੀ ਜਿਹੀ ਹਾਲਿਓ ਸੀਗੀ। ਮੈਂ ਕਿਹਾ ਚੱਲ ਮੈਂਸ ਨੂੰ ਚਟਾ ਦਿੰਦੀ ਹਾਂ ਅਤੇ ਬਾਕੀ ਇਹਦੇ ਨਾਲ ਫਿਰ ਲਿਓਟੀ ਨੂੰ ਬਸਮਾਓ ਨਹੀਂ ਹੁੰਦਾ, ਵੀ ਲਿਓਟੀ ਸੁੱਜਦੀ ਨਹੀਂ ਹੈਗੀ। ਅਤੇ ਇਹਦੇ ਕਰਕੇ ਮੈਂ ਕਿਹਾ ਚੱਲ ਇਹ ਥੋੜ੍ਹੀ ਥੋੜ੍ਹੀ ਮਤਲਬ ਕਿ ਮੈਂਸ ਨੂੰ ਵੀ ਖਿਲਾ ਦਿੰਦੀ ਹਾਂ, ਚਟਾ ਦਿੰਦੀ ਹਾਂ, ਮੈਂਸ ਵੀ ਖਾ ਲੂਗੀ। ਅਤੇ ਬਾਕੀ ਹਲੇ ਆਪਣਾ ਡੰਗਰਾਂ ਵਾਲਿਆਂ ਦਾ ਰੜਕਾ ਮਾਰਨਾ ਰਹਿੰਦਾ ਸੀਗਾ, ਮੈਂ ਚੱਲ ਉਹ ਮਗਰੋਂ ਮਾਰ ਦਿੰਦੀ ਹਾਂ।
ਅਤੇ ਉੱਧਰ ਨਿਬੇੜ ਕੇ ਆ ਕੇ ਫਿਰ ਮੈਂ ਇੱਧਰ ਆ ਗਈ ਸੀਗੀ। ਫਿਰ ਇੱਧਰ ਮ ਲੱਗ ਗਈ ਸੀ ਮੈਂ ਕਮਰਿਆਂ 'ਚ ਰੜਕਾ ਮਾਰਨ। ਅਤੇ ਬਾਕੀ ਪੋਚੇ ਤਾਂ ਅੱਜ ਆਪਾਂ ਲਾਉਣੇ ਨਹੀਂ ਹੈਗੇ, ਕਿਉਂਕਿ ਸਲਾਬ ਬਹੁਤ ਜ਼ਿਆਦਾ ਆਈ ਹੋਈ ਸੀ, ਫਰਸ਼ ਗਿੱਲੇ ਪਏ ਸੀਗੇ। ਅਤੇ ਜੇ ਮੈਂ ਫਿਰ ਪੋਚੇ ਲਾਤੇ ਵੀ ਹੋਰ ਵੀ ਜ਼ਿਆਦਾ ਮਤਲਬ ਕਿ ਫਿਰ ਗਿੱਲੇ ਹੋ ਜਾਣੇ ਆ ਫਰਸ਼, ਕਿਉਂਕਿ ਬਾਹਰ ਬੱਦਲਵਾਈ ਸੀਗੀ, ਧੁੱਪਾਂ ਹੈ ਨਹੀਂ ਸੀ, ਇਹਦੇ ਕਰਕੇ ਫਰਸ਼ ਸੁੱਕੇ ਨਹੀਂ ਹੈਗੇ। ਲਓ ਜੀ, ਉੱਧਰ ਆਪਣਾ ਕਮਰਿਆਂ ਦਾ ਵੀ ਨਿਬੜ ਗਿਆ ਸੀਗਾ, ਕਮਰਿਆਂ 'ਚ ਵੀ ਆਪਾਂ ਕਮਰੇ ਵੀ ਮਤਲਬ ਕਿ ਸੁੰਭਰ ਲਏ ਸੀਗੇ ਅਤੇ ਬਾਕੀ ਆਪਣਾ ਰੋਟੀ ਪਾਣੀ ਦਾ ਵੀ ਹੋ ਗਿਆ ਸੀਗਾ। ਫਿਰ ਮੈਂ ਇੱਧਰ ਆ ਗਈ ਅਤੇ ਕੱਪੜੇ ਲੱਗ ਗਈ ਧੋਣ। ਅਤੇ ਕੱਪੜਿਆਂ ਨੂੰ ਥੋੜ੍ਹਾ ਜਿਹਾ ਕਵੇਲਾ ਹੋ ਗਿਆ ਸੀਗਾ। ਕੱਪੜਿਆਂ ਆਪਾਂ ਨੂੰ ਕਵੇਲਾ ਹੋਣ ਕਰਕੇ ਥੋੜ੍ਹੀ ਧੁੱਪਾਂ ਵੀ ਤੁਹਾਨੂੰ ਦਿਖਾਈ ਦਿੰਦੀ, ਧੁੱਪਾਂ ਵੀ ਹੋ ਗਈ ਸੀ, ਇਹਦੇ ਕਰਕੇ ਮੈਂ ਕਿਹਾ ਚੱਲ ਧੋ ਦਿੰਦੀ ਹਾਂ। ਦੋ ਦਿਨ ਹੋ ਗਏ ਕੱਪੜੇ ਧੋ ਨਹੀਂ ਹੋਏ ਸੀਗੇ, ਕਿਉਂਕਿ ਮੀਂਹ ਪੈਂਦਾ ਸੀ ਇਹਦੇ ਕਰਕੇ। ਲਓ ਜੀ, ਕੱਪੜੇ ਆਪਣੇ ਧੋਤੇ ਗਏ ਸੀ। ਕੱਪੜੇ ਧੋਣ ਤੋਂ ਬਾਅਦ ਫਿਰ ਮੈਂ ਤਾਰ ਤੋਂ ਲਾਹ ਲਏ ਸੀ ਕੱਪੜਿਆਂ ਨੂੰ ਅਤੇ ਕੱਪੜੇ ਆਪਣੇ ਸੁੱਕ ਗਏ ਸੀਗੇ। ਅਤੇ ਫਿਰ ਉਹਨਾਂ ਨੂੰ ਲੱਗ ਗਈ ਸੀ ਤੈਅ ਲਗਾਉਣ। ਮੈਂ ਕਿਹਾ ਚੱਲ ਨਾਲ ਦੀ ਨਾਲ ਕੱਪੜੇ ਨੂੰ ਤੈਅ ਲਗਾ ਕੇ ਰੱਖ ਦਿੰਦੀ ਹਾਂ। ਅਤੇ ਬਾਕੀ ਆਏਂ ਆ ਫਿਰ ਸਲਾਬ ਜਿਹੇ ਦਾ ਮੌਸਮ ਆ, ਕਈ ਵਾਰੀ ਸਲਾਬ ਜਿਹੇ ਦਾ ਮੌਸਮ ਕਰਕੇ ਫਿਰ ਮੌਸਮ ਬਾਹਰ ਠੀਕ ਨਹੀਂ ਹੈਗਾ, ਇਹਦੇ ਕਰਕੇ ਕੱਪੜੇ ਵੀ ਸਿੱਲ੍ਹ ਜਿਹੀ ਫੜ ਲੈਂਦੇ ਆ। ਲਓ ਜੀ, ਹੁਣ ਕੱਪੜਿਆਂ ਨੂੰ ਆਪਾਂ ਤੈਅ ਮਾਰ ਕੇ ਸੈੱਟ ਕਰਕੇ ਅਲਮਾਰੀ ਵਿੱਚ ਰੱਖ ਦਈਏ।
ਚਲੋ ਠੀਕ ਹੈ ਜੀ, ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਅਗਲੇ ਬਲੌਗ ਨਾਲ। ਹੱਸਦੇ ਰਹੋ, ਵਸਦੇ ਰਹੋ, ਚੜ੍ਹਦੀ ਕਲਾ ਦੇ ਵਿੱਚ ਰਹੋ ਜੀ। ਧੰਨਵਾਦ ਜੀ।